ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਤਲਵੰਡੀ ਸਾਬੋ ਟਰੈਕਟਰ ਦੀ ਮੰਡੀ ਤੇ ਤੇ ਬਾਈ ਆਪਣੇ ਨਾਲ ਆ, ਕਰਦੇ ਆ ਗੱਲਬਾਤ ਕਿੰਨੇ ਟਰੈਕਟਰ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਬਾਈ ਜੀ?
ਹਾਂਜੀ, ਵਧੀਆ।
ਠੀਕ ਹੈ ਜੀ। ਤੇ ਮੇਨ ਲੋਕੇਸ਼ਨ ਬਾਈ ਜੀ?
ਮਲੇਟ ਮਲੋਟ ਤੋਂ ਬਾਈ ਜੀ।
ਮਲੋਟ ਤੋਂ ਹੋਗੇ?
ਹਾਂਜੀ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਬਾਈ ਜੀ?
ਤਿਰਾਨਵੇਂ ਪੰਜ ਸੱਤਰ ਸੱਠ ਹਜ਼ਾਰ ਛੇ ਜੀ।
ਠੀਕ ਹੈ ਜੀ। ਤੇ ਕਿੰਨੇ ਟਰੈਕਟਰ ਲੈ ਕੇ ਆਏ ਬਾਈ?
ਤਿੰਨ ਲੈ ਕੇ ਆਏ ਬਾਈ ਜੀ।
ਤਿੰਨ ਟਰੈਕਟਰ ਲੈ ਕੇ ਆਏ।
ਹਾਂਜੀ, ਪੰਜਾਬ ਨੰਬਰ ਹੈ ਜੀ ਦੋ ਤਾਂ, ਇੱਕ ਬਾਹਰ ਦਾ ਨੰਬਰ ਉਹਦੇ ਐਨਓਸੀ ਨਾਲ ਹੈਗੀ ਮੁਕਤਸਰ ਦੀ।
ਪੰਜਾਬ ਕਿ ਹਰਿਆਣਾ ਨੰਬਰ ਬਾਈ? ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਲਓ ਬਾਈ ਜੀ, ਪਹਿਲਾਂ ਆਪਾਂ ਗੱਲਬਾਤ ਕਰਦੇ ਆਂਗੇ ਮਹਿੰਦਰਾ ਦੋ ਸੌ ਪੈਂਹਠ ਬਾਰੇ। ਵੱਡੇ ਹਿੱਸੇ ਵਾਲਾ ਕਹਿ ਦਿੰਦੇ ਨੇ ਇਹਨੂੰ ਤੇ ਟੌਪ ਮਾਡਲ ਹੈਗਾ ਨਾ ਬਾਈ ਜੀ ਇਹ?
ਹਾਂ, ਟੌਪ ਮਾਡਲ ਬਾਈ ਜੀ।
ਠੀਕ ਹੈ ਜੀ। ਲਓ ਵੀ ਟੌਪ ਮਾਡਲ ਟਰੈਕਟਰ ਹੈਗਾ ਤੇ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਤਕਰੀਬਨ ਬਾਈ ਜੀ ਅਜੇ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ, ਪੈਰਦਾਨ ਵੀ ਪੂਰੇ ਸਾਫ਼ ਨੇ ਤੇ ਸਾਰਾ ਓਰੀਜਨਲ ਹੈਗਾ।
ਸਾਰਾ ਇਹਨਾਂ ਲੀਟਰ ਬਿਲਕੁਲ ਟਚਿੰਗ ਨਹੀਂ ਹੈਗਾ ਬਿਲਕੁਲ।
ਠੀਕ ਹੈ ਜੀ। ਤੇ ਮਾਡਲ ਕਿੰਨੇ ਬਾਈ ਜੀ ਇਹ?
ਮਾਡਲ ਦੋ ਹਜ਼ਾਰ ਬਾਈ ਜੀ।
ਠੀਕ ਹੈ ਜੀ। ਨਾਲ ਦੀ ਟਾਇਰ ਬਾਈ ਜੀ ਇਹਦੇ?
ਆ ਨਾਲ ਦੇ ਟਾਇਰ ਵੇ।
ਠੀਕ ਹੈ ਜੀ। ਤਕਰੀਬਨ ਕਿੰਨੇ ਘੰਟੇ ਚੱਲੇ ਬਾਈ ਜੀ?
ਇਹ ਬਾਰਾਂ ਸੌ ਘੰਟਾ ਚੱਲਿਆ ਜੀ, ਬਾਰਾਂ ਸਾਢੇ ਬਾਰਾਂ ਸੌ।
ਠੀਕ ਹੈ ਜੀ। ਲੈ ਵੀ ਲੈ ਵੀ ਬਾਰਾਂ ਸਾਢੇ ਬਾਰਾਂ ਸੌ ਘੰਟਾ ਚੱਲਿਆ ਹੋਇਆ, ਕੰਪਨੀ ਰਿਕਾਰਡ ਚੱਲਿਆ ਹੋਇਆ। ਬਾਕੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਟਰਾਲੀ ਕੱਪੇ ਨੂੰ ਕਹਿੰਦੇ ਪੂਰਾ ਬੈਸਟ ਟਰੈਕਟਰ ਹੈਗਾ। ਤੇ ਬਾਕੀ ਡੰਡਾ ਫੱਟੀ ਡਬਲ ਵਗੈਰਾ ਸਾਰਾ ਕੁਝ ਨਾਲ ਆ ਜੀ।
ਹਾਂਜੀ, ਨਾਲ ਹੈ ਜੀ, ਨਾਲ ਨਾਲ ਵੀਰ ਜੀ।
ਠੀਕ ਹੈ ਜੀ। ਤੇ ਲਓ ਵੀ ਜੀ, ਕੰਪਨੀ ਵੱਲੋਂ ਜਿਹੜੀਆਂ ਵੀ ਚੀਜ਼ਾਂ ਆਉਂਦੀਆਂ ਨੇ ਨਾਲ ਨੇ, ਮਤਲਬ ਬਹੁਤ ਜ਼ਿਆਦਾ ਘੱਟ ਯੂਜ਼ ਕੀਤਾ ਹੋਇਆ ਲੱਗਦਾ ਨਾ ਬਾਈ ਜੀ।
ਬਹੁਤ ਘੱਟ ਚੱਲਿਆ ਵੀਰ ਜੀ, ਬਹੁਤ ਘੱਟ ਚੱਲਿਆ।
ਠੀਕ ਹੈ ਜੀ। ਬਾਕੀ ਤੁਸੀਂ ਬਾਈ ਜੀ ਇਹ ਤੋਂ ਹੁੱਕ ਤੋਂ ਚੈੱਕ ਵੀ ਕਰ ਸਕਦੇ ਹੋ, ਬਹੁਤ ਜ਼ਿਆਦਾ ਮੈਨੂੰ ਲੱਗਦਾ ਟਰਾਲੀ ਵੀ ਗਿਣਤੀ ਦੇ ਵਾਰੀ ਪਾਈ ਲੱਗਦੀ ਹੈਗੀ। ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹ ਚਾਰ ਚਾਲੀ ਮੰਗਦੇ ਆ ਜੀ ਵੀਰ ਜੀ,
ਠੀਕ ਹੈ ਜੀ। ਤੇ ਕਿੱਥੇ ਕੁ ਛੱਡ ਦੋਗੇ ਬਾਈ ਜੀ?
ਚਾਰ ਲੱਖ ਦਾ ਪੂਰੇ ਦੇ ਦਾਂਗੇ ਜੀ।
ਪੂਰੇ ਚਾਰ ਲੱਖ।
ਹਾਂਜੀ,
ਲੈ ਬਾਈ ਜੀ, ਸਿੱਧੇ ਬਾਈ ਨੇ ਚਾਲੀ ਹਜ਼ਾਰ ਰੁਪਇਆ ਡਾਟਾ, ਕਹਿੰਦਾ ਚਾਰ ਲੱਖ ਰੁਪਏ ਦਾ ਦੇ ਦਾਂਗੇ। ਚਾਰ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਰੱਖੀ ਹੈਗੀ ਬਾਈ ਨੇ। ਤੇ ਲਓ ਬਾਈ ਜੀ, ਕੰਡੀਸ਼ਨ ਓਕੇ ਹੈਗੇ, ਸਾਫ ਹੈਗਾ ਤੇ ਬਠਿੰਡੇ ਦਾ ਨੰਬਰ ਆ, ਫਸਟ ਪਾਰਟੀ ਦਾ ਬਾਈ ਜੀ।
ਹਾਂ, ਬਸ ਪਾਲਟੀ।
ਠੀਕ ਹੈ ਜੀ, ਫਸਟ ਪਾਰਟੀ ਦਾ। ਤੇ ਅੱਗੇ ਹੈਗਾ ਬਾਈ ਜੀ ਇੰਡੋ ਫਾਰਮ ਤੀਹ ਪੈਂਤੀ ਤੇ ਆਲ ਓਰੀਜਨਲ ਹੈ ਬਾਈ ਜੀ ਇਹ ਵੀ।
ਸਾਰਾ ਇਹਨਾਂ ਵੀਰ ਜੀ ਬਿਲਕੁਲ, ਇੰਨਾ ਵੀ ਕਲਰ ਨਹੀਂ ਆ ਗਿਆ, ਸਾਰਾ ਇਹਨਾਂ ਰੇਟ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਸੈਂਟਰ ਗੇਅਰ ਹੈਗਾ ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ, ਓਰੀਜਨਲ ਹੈਗਾ।
ਹਾਂਜੀ,
ਤੇ ਬਾਕੀ ਤੁਸੀਂ ਟਰਾਵਲ ਵਗੈਰਾ ਦੇਖੋ ਬਾਈ ਜੀ।
ਡੰਡਾ ਫੱਟੀ ਨਾਲ ਹੈ ਜੀ ਇਹਦੀ।
ਠੀਕ ਹੈ ਜੀ, ਪੂਰੇ ਮੋਟੇ ਪਾਈ ਹੋਈ ਹੈਗੀ। ਤੇ
ਇਹ ਨੰਬਰ ਬਾਹਰ ਦਾ, ਐਨਓਸੀ ਮੁਕਤਸਰ ਦੀ ਆਈ ਹੋਈ ਜੀ।
ਠੀਕ ਹੈ ਜੀ, ਐਨਓਸੀ ਮੁਕਤਸਰ ਦੀ ਹੈਗੀ, ਹਰਿਆਣਾ ਨੰਬਰ ਹੈ ਬਾਈ ਜੀ ਇਹ?
ਹਾਂਜੀ, ਹਾਂ, ਬਾਹਰ ਨੰਬਰ ਹੈ ਜੀ, ਐਨਓਸੀ ਮੁਕਤਸਰ ਦੀ ਆਈ ਹੋਈ ਪੰਜਾਬ ਦੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਸਾਦੀ ਕਟਾਈ ਵਾਲਾ ਹੈਗਾ। ਤੇ ਮਾਡਲ ਬਾਈ ਜੀ?
ਇਹ ਮਾਡਲ ਦੋ ਹਜ਼ਾਰ ਸੋਲਾਂ ਜੀ,
ਲੈ ਵੀ ਦੋ ਹਜ਼ਾਰ ਸੋਲਾਂ ਮਾਡਲ ਹੈਗਾ।
ਬਹੁਤ ਨਵਾਂ ਰੇਟ, ਜਿੰਨਾ ਨਵਾਂ ਕਹਿੰਦੀ ਉਹਨਾਂ ਸੋਹਣਾ ਰੇਟ ਹੈ ਜੀ।
ਠੀਕ ਹੈ ਜੀ। ਇੰਜਨ ਗੇਅਰ ਦਾ ਬਾਈ ਜੀ?
ਬਾਹ ਕੇ ਲੈ ਜਾਣਾ ਜੀ ਤਸੱਲੀ ਕਰਕੇ ਜੀ।
ਠੀਕ ਹੈ ਜੀ। ਤਸੱਲੀ ਕਰਕੇ ਬਾਈ ਜੀ, ਜ਼ਰੂਰੀ ਨਹੀਂ ਹੈਗਾ ਪਹਿਲਾਂ ਆਓ ਤਸੱਲੀ ਕਰੋ, ਰੇਟ ਬਾਅਦ ਚ ਕਰੋ ਜੀ। ਤੇ ਕੰਡੀਸ਼ਨ ਦਾ ਓਕੇ ਪਿਆ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦਾ ਵੀਰ ਜੀ ਦੇਣਾ ਦੋ ਲੱਖ ਚਾਲੀ ਹਜ਼ਾਰ ਦਾ ਜੀ, ਚਾਲੀ ਹਜ਼ਾਰ ਦਾ।
ਦੋ ਲੱਖ ਚਾਲੀ ਹਜ਼ਾਰ ਦਾ ਤੇ ਢਾਈ ਲੱਖ ਰੁਪਏ ਡਿਮਾਂਡ ਆ।
ਹਾਂਜੀ
ਤੇ ਟਾਇਰ ਬਾਈ ਜੀ ਮਤਲਬ?
ਹਾਂਜੀ, ਟਾਇਰ ਇਹ ਨਾਲ ਦੇ ਜਿਹੜੇ ਵੇਖੇ ਜੀ, ਨਾਲ ਦੇ ਲਾ ਕੇ ਪਾਏ ਹੋਏ ਕਿ ਲਿਆ ਸੀ ਆਪਾਂ ਤੋਂ ਮਿਆਂ ਤੋਂ।
ਠੀਕ ਠੀਕ ਹੈ। ਪਿਛਲੇ ਹੈਗਾ ਬਾਈ ਜੀ ਅੱਧੇ ਕਿਤੇ, ਫਰੰਟ ਹੈਗਾ ਤੀਹ ਪੈਂਤੀ ਪੈਸੇ। ਤੇ ਅੱਗੇ ਹੈਗਾ ਬਾਈ ਜੀ ਏਸ ਟਰੈਕਟਰ ਡੀ ਆਈ ਸਾਢੇ ਚਾਰ ਸੌ ਤੇ ਠੀਕ ਹੈ ਜੀ, ਪੰਜਾਬ ਨੰਬਰ ਆ।
ਇਹ ਚਾਰ ਸੌ ਪੰਜਾਹ ਜੀ, ਡਬਲ ਕਲੱਚ ਹੈ ਜੀ, ਪੰਜਾਬ ਨੰਬਰ ਹੈ ਜੀ,
ਤੇ ਬੈਟਰੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਅਜੇ ਤੱਕ ਜਮਨ ਨਵੀਂ ਬੈਟਰੀ ਹੈਗੀ।
ਨਵੀਂ ਬੈਟਰੀ।
ਠੀਕ ਹੈ ਬਾਈ ਜੀ। ਤੇ ਸਾਦੀ ਕਟਾਈ ਵਾਲਾ ਹੈਗਾ, ਜਿੱਥੇ ਅੱਠ ਸੌ ਪਚਵੰਜਾ ਜ਼ੋਰ ਲਾਉਂਦਾ ਬਾਈ ਜੀ, ਉੱਥੇ ਇਹ ਵੀ ਝੋਟਾ ਟਰੈਕਟਰ ਹੈਗਾ। ਤੇ ਦਸ ਮਾਡਲ ਆ ਬਾਈ ਜੀ ਇਹ। ਤੇ ਇੰਜਨ ਗੇਅਰ ਦਾ ਬਾਈ ਜੀ ਇਹ?
ਇੰਜਨ ਕੇ ਵਾਹ ਕੇ ਲੈ ਜਾਣੀ ਵੀ, ਤਸੱਲੀ ਕਰਕੇ ਆਪਦੀ ਲੈ ਜਾਣੀ।
ਠੀਕ ਹੈ ਜੀ, ਠੀਕ ਹੈ ਜੀ, ਤਸੱਲੀ ਕਰਕੇ ਲੈ ਜਾਓ ਬਾਈ ਜੀ। ਤੇ ਫੋਰ ਸਿਲੰਡਰ ਜਾ ਗਿਆ ਬਾਈ ਜੀ। ਤੇ ਲਓ ਵੀ, ਬਾਕੀ ਚੈੱਕ ਕਰ ਲਓ ਬਾਈ ਜੀ। ਤੇ ਰੰਗ ਪੇਂਟ ਦਾ ਬਾਈ ਕਹਿੰਦਾ ਓਰੀਜਨਲ ਵਾਲਾ ਜਿੰਨਾ ਵੀ ਹੈਗਾ।
ਇਹਦਾ ਮੋਟਰ ਦੂਜਾ ਪੰਪ ਆ, ਰੂਟਰ ਆਇਆ, ਇਹਨੂੰ ਆਪਾਂ ਮੈਕੋ ਦਾ ਪੰਪ ਇਹਨੂੰ ਲਾਇਆ ਮਾਲਕਾਂ ਜਿਹਨੂੰ ਆਪਾਂ ਲਿਆ।
ਠੀਕ ਹੈ, ਮੈਕੋ ਦਾ ਪੰਪ।
ਹਾਂ, ਮੈਕੋ ਦਾ ਪੰਪ ਲੱਗਿਆ ਹੈ।
ਠੀਕ ਹੈ ਬਾਈ ਜੀ।
ਤੇਲ ਦੀ ਬਹੁਤ ਐਵਰੇਜ ਹੈ ਇਹਦੀ।
ਅੱਜ ਕੱਲ ਹਰੇਕ ਬੰਦਾ ਜਾਣਦੀ ਹੈਗਾ ਬਾਈ ਜੀ। ਮਣੀ ਚੌਕ ਵਾਲਾ ਆਪਣੇ ਨਾਲ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਠੀਕ ਹੈ ਬਾਈ ਮਣੀ?
ਵਧੀਆ ਬਾਈ।
ਠੀਕ ਹੈ ਜੀ। ਕਿੰਨੇ ਟਰੈਕਟਰ ਲੈ ਕੇ ਆਏ ਬਾਈ ਅੱਜ?
ਹੈਗੇ ਬਾਈ ਚਾਰ ਪੰਜ ਬਾਈ।
ਚਾਰ ਪੰਜ, ਚਾਰ ਪੰਜ ਟਰੈਕਟਰ। ਤੇ ਮੋਬਾਈਲ ਨੰਬਰ ਬਾਈ ਜੀ?
ਅਠਾਨਵੇਂ ਸੱਤ ਸੌ ਇਕਿਆਸੀ ਜ਼ੀਰੋ ਚੁਰਾਸੀ ਇਕਵੰਜਾ।
ਠੀਕ ਹੈ ਜੀ। ਤੇ ਲਓ ਬਾਈ ਜੀ, ਪਹਿਲਾਂ ਆਪਾਂ Swaraj ਅੱਠ ਸੌ ਪਚਵੰਜਾ ਤੋਂ ਸਟਾਰਟ ਕਰਦੇ ਵੀਡੀਓ। ਤੇ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਲਓ ਬਾਈ ਜੀ, ਤੇ ਰੰਗ ਪੇਂਟ ਦਾ ਬਾਈ ਜੀ?
ਬਿਲਕੁਲ ਰੇਹ ਨਾਲ, ਰੇਹ ਨਾਲ।
ਸਾਰਾ
ਕਲਮ, ਹਾਂ, ਕਲਮ ਵੀ ਨਹੀਂ ਲੱਗੀ।
ਕਲਮ ਵੀ ਨੀ ਲੱਗੀ ਹੈਗੀ, ਸਮਾਈ ਚ ਚੱਲਿਆ ਟਰੈਕਟਰ ਕਰ ਲਿਆ ਨਾ ਬਾਈ ਜੀ।
ਇੱਕ ਹੱਥ ਹੀ ਚੱਲਿਆ ਬਾਈ।
ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਬਾਈ ਜੀ?
ਓਕੇ ਆ ਜਮਾ।
ਠੀਕ ਹੈ ਜੀ। ਫਸਟ ਪਾਰਟੀ ਦੇ ਬਾਈ ਜੀ?
ਸੈਕੰਡ ਕੁਆਲਿਟੀ ਆ ਬਾਈ।
ਠੀਕ ਹੈ ਜੀ, ਪਾਰਟੀ ਸੈਕੰਡ ਦਾ। ਤੇ ਟਾਇਰ ਬਾਈ ਜੀ?
ਟਾਇਰ ਹੈਗਾ ਬਾਈ ਪੈਂਹਠ ਸੌ ਸੱਤਰ ਪੈਸੇ।
ਠੀਕ ਹੈ, ਚੌਦਾਂ ਦੇ ਟਾਇਰ ਹੈ ਬਾਈ ਜੀ, ਪੈਂਹਠ ਸੱਤਰ ਪੈਸੇ ਟਾਇਰ ਹੈਗੇ। ਤੇ ਸਾਦੀ ਕਟਾਈ ਚ ਪੰਜਾਬ ਨੰਬਰ ਹੈ ਹਰਿਆਣਾ ਬਾਈ ਜੀ?
ਬਠਿੰਡਾ ਨੰਬਰ।
ਬਠਿੰਡੇ ਦਾ।
ਹੂੰ ਗਿਆਰਾਂ ਮਾਡਲ ਆ।
ਤੇ ਲਓ ਬਾਈ ਜੀ, ਬਠਿੰਡੇ ਦਾ ਨੰਬਰ ਹੈਗਾ। ਠੀਕ ਹੈ ਜੀ, ਗਿਆਰਾਂ ਮਾਡਲ ਹੈਗਾ।
ਹਾਂ ਬਾਈ।
ਲਓ ਬਈ, ਗਿਆਰਾਂ ਮਾਡਲ ਆ, ਕੰਡੀਸ਼ਨ ਚੈੱਕ ਕਰੋ ਬਾਈ ਜੀ, ਪੂਰੀ ਸਾਫ ਹੀ ਹੈ। ਖੋਲ ਕੇ ਦਿਖਾ ਦੀ ਬਈ ਮਨੀ। ਚਲੋ ਬਈ, ਸਾਨੂੰ ਵਿੱਚੋਂ ਖੋਲ ਕੇ ਦਿਖਾਉਣਾ ਟਰੈਕਟਰ ਦੀ ਕੰਡੀਸ਼ਨ। ਤੇ ਲੈ ਲੈ ਬਈ, ਟਰੈਕਟਰ ਦੀ ਕੰਡੀਸ਼ਨ ਪੂਰੀ ਸਾਫ ਹੀ ਹੈ, ਸਾਰਾ ਸੁੱਕਾ ਪਿਆ ਹੈਗਾ, ਕੋਈ ਐ ਨਹੀਂ ਹੈਗਾ ਨਾ ਵੀ ਤੇਲ ਤੂਲ ਛੱਡੀ ਜਾਂਦਾ ਜਾਂ ਲੀਕ ਊਕ ਆ ਨਾ ਮਾੜਾ।
ਜਮਾ ਬਾਈ ਸੁੱਕਾ ਪਿਆ। ਬਾਹ ਕੇ ਦਸ ਦਿਨ ਬਾਹ ਕੇ ਬੰਦਾ ਦੇਖੇ ਫੇਰ ਪਤਾ ਲੱਗੂ।
ਠੀਕ ਹੈ ਜੀ। ਲੈ ਬਈ, ਕੋਈ ਕਹਿੰਦਾ ਹੁੰਦਾ ਹੈਗਾ ਘੰਟਾ ਪਾ ਕੇ ਦੇਖ ਲੈ, ਦੋ ਘੰਟੇ ਪਾ ਕੇ ਦੇਖ ਲੈ, ਦਿਨ ਪਾ ਕੇ ਦੇਖ ਲੈ,
ਬਾਕੀ ਹੁਣ ਕੱਦੂ ਕਰਨ ਦੀ ਰੁੱਤ ਹੈ, ਦਸ ਦਿਨ ਕੱਦੂ ਕਰਕੇ ਫੇਰ ਪੈਸੇ ਲਾਉਂਗਾ।
ਦਸ ਦਿਨ।
ਹਾਂ ਬਾਈ।
ਲੈ ਬਈ, ਬਾਈ ਕਹਿੰਦਾ ਦਸ ਦਿਨ ਚਲਾ ਕੇ ਨਾ ਫੇਰ ਇਹ ਤੋਂ ਬਾਅਦ ਚ ਦੱਸਿਓ ਵੀ ਕੀ ਘਾਟ ਆ। ਟਰੈਕਟਰ ਜਮਾ ਸੁੱਕਾ ਪਿਆ, ਜਮਾ ਓਕੇ ਹੈਗਾ।
ਇੰਜਨ ਗੇਅਰ ਦਾ ਜਮਾ ਓਕੇ ਆ।
ਸਰਵਿਸ ਵਗੈਰਾ ਬਾਈ ਜੀ?
ਓਕੇ ਆ ਬਾਈ, ਬੈਟਰੀ ਨਵੀਂ ਹੈ, ਸਰਵਿਸ ਕਰਾਈ ਹੋਈ ਹੈ।
ਠੀਕ ਹੈ ਜੀ, ਠੀਕ ਹੈ ਜੀ। ਤੇ ਹੁਣ ਰੇਟ ਦੱਸ ਦਿਓ ਬਾਈ ਜੀ।
ਰੇਟ ਹੈਗਾ ਤਿੰਨ ਲੱਖ ਪਝੱਤਰ ਹਜ਼ਾਰ।
ਠੀਕ ਹੈ ਜੀ। ਤੇ ਲਓ ਬਾਈ ਜੀ, ਪਹਿਲੀ ਬਾਈ ਨੇ ਵੈਸੇ ਪੰਜ ਹਜ਼ਾਰ ਰੁਪਏ ਪਹਿਲੀ ਲੈਸ ਕਰਤਾ, ਤੇ ਮੰਡੀ ਦਾ ਰੇਟ ਹੈਗਾ ਤਿੰਨ ਲੱਖ ਅੱਸੀ ਹਜ਼ਾਰ, ਤੇ ਪੰਜ ਹਜ਼ਾਰ ਪਹਿਲੀ ਲੈਸ ਕਰਤਾ।
ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਦੋ ਚਾਰ ਹਜ਼ਾਰ ਅੱਸੀ ਹਜ਼ਾਰ। ਹਾਂ,
ਤੇ ਹੁਣ ਜੇ ਮੇਰੀ ਵੀਡੀਓ ਦੇਖ ਕੇ ਆ ਗਿਆ,
ਦੋ ਚਾਰ ਹਜ਼ਾਰ ਉਹ ਮਾਨਤਾਨ ਕਰਨਾ।
ਲੈ ਵੀ ਦੋ ਚਾਰ ਹਜ਼ਾਰ ਰੁਪਏ ਮਾਨਤਾਨ ਹੋਰ ਹੋ ਜਾਊਗਾ। ਤੇ ਲਓ ਵੀ, ਬਾਕੀ ਚੈੱਕ ਕਰ ਲਓ। ਤੇ ਗਾਰੰਟੀ ਰਿਕਾਰਡ ਜਿੰਨਾ ਵੀ ਹੈਗਾ ਸਾਰਾ। ਠੀਕ ਹੈ ਜੀ। ਤੇ ਅਗਲਾ ਬਾਈ ਜੀ?
ਡੀ ਆਈ ਬਾਈ।
ਤੇ ਲੈ ਬਾਈ, ਅੱਗੇ ਹੈਗਾ ਮਹਿੰਦਰਾ ਡੀ ਆਈ ਦੋ ਸੌ ਪੈਂਹਠ, ਤੇ ਭੂਮੀ ਪੁੱਤਰ ਚ ਆ ਗਿਆ ਬਾਈ ਜੀ। ਤੇ ਟਰੈਕਟਰ ਦੀ ਕੰਡੀਸ਼ਨ ਬਾਡੀ ਲਾਈਨ ਦਾ ਬਾਈ ਓਕੇ ਹੈਗਾ?
ਓਕੇ ਬਾਈ,
ਠੀਕ ਹੈ, ਕੋਈ ਵੈਲਡਿੰਗ ਵਗੈਰਾ ਜੀ?
ਕਿਸੇ ਪਾਸੇ ਹੱਥ ਧਰਾ ਨਹੀਂ।
ਠੀਕ ਹੈ ਜੀ। ਲੈ ਬਾਈ, ਓਕੇ ਪੀਸ ਟਰੈਕਟਰ ਲੈ ਕੇ ਆਉਂਦਾ ਮਣੀ ਚੌਕ ਵਾਲਾ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਹੈਗਾ ਇਹਦੇ ਬਾਈ ਨੱਬੇ ਪੈਸੇ।
ਠੀਕ ਹੈ ਜੀ, ਨੱਬੇ ਪੈਸੇ ਵਧੀਆ ਵਾਲੇ ਟਾਇਰ ਨੇਗੇ। ਠੀਕ ਹੈ ਜੀ। ਤੇ ਅਗਲੇ ਬਾਈ ਜੀ?
ਜੇ ਕੇ ਦੇ ਆ। ਅਗਲੇ ਵੀ ਬਾਈ ਨੱਬੇ ਪੈਸੇ ਆ।
ਠੀਕ ਹੈ ਜੀ। ਤੇ ਲਓ ਬਾਈ ਜੀ, ਪੰਜਾਬ ਨੰਬਰ ਕਿ ਹਰਿਆਣਾ ਬਈ ਮਣੀ?
ਐਚ ਆਰ ਆ ਬਾਈ।
ਹਰਿਆਣਾ ਨੰਬਰ ਹੈਗਾ। ਤੇ ਲਓ ਬਈ, ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ। ਤੇ ਜਿਵੇਂ ਆਪਾਂ ਕਹ ਲਈਏ ਛੋਟੇ ਜ਼ਿਮੀਂਦਾਰ ਵਾਸਤੇ ਪੂਰਾ ਬੈਸਟ ਟਰੈਕਟਰ ਹੈ ਨਾ। ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਮਾਡਲ ਬਈ ਮਣੀ?
ਤੇ ਲਿਖਿਆ ਹੋਇਆ।
ਤੇ ਲਵੇ ਦੋ ਹਜ਼ਾਰ ਇੱਕ ਮਾਡਲ ਹੈਗਾ। ਤੇ ਲਓ ਵੀ ਬਾਕੀ ਚੈੱਕ ਕਰ ਲਓ, ਕੰਡੀਸ਼ਨ ਪੂਰਾ ਸਾਫ ਹੈਗਾ, ਇੰਜਨ ਗੇਅਰ ਦੀ ਵੀ ਬਾਈ ਕਹਿੰਦਾ ਗਾਰੰਟੀ ਹੈਗੀ। ਲੈ ਵੀ ਓਕੇ ਆ। ਤੇ ਇਹਦੀ ਡਿਮਾਂਡ ਵੀ ਮਣੀ?
ਇਹਦੀ ਡਿਮਾਂਡ ਹੈਗੀ ਹੈ ਦੋ ਲੱਖ ਪੰਦਰਾਂ ਹਜ਼ਾਰ, ਇੱਕ ਲੱਖ ਪਚਾਨਵੇਂ ਹਜ਼ਾਰ ਦਾ ਦੇ ਦਾਂਗੇ।
ਲੈ ਵੀ ਇੱਕ ਲੱਖ ਪਚਾਨਵੇਂ ਹਜ਼ਾਰ ਦਾ, ਤੇ ਬਾਕੀ ਮਾਨਤਾਨ ਹੋ ਜਾਊਗਾ ਬਾਈ ਜੀ। ਤੇ ਕੰਡੀਸ਼ਨਾਂ ਦੇ ਪੂਰੇ ਓਕੇ ਨੇਗੇ। ਤੇ ਲਓ ਬਾਈ।